ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੋਵਲੀ ਸੁਖਮਨੀ ਮਹਿਲਾ ਪੰਜਵਾਂ ਸ਼ਲੋਕ ਇੱਕ ਓੰਕਾਰ ਸਤਗੁਰ ਪ੍ਰਸਾਦ ਆਦਿ ਗੁਰੇ ਨਮਹ ਜੁਗਾਦ ਗੁਰੇ ਨਮਹ ਸਤਗੁਰੈ ਨਮਹ ਸ੍ਰੀ ਗੁਰਦੇਵੇ ਨਮਹ ਅਸ਼ਟਪਦੀ ਸਿਮਰੋ ਸਿਮਰ ਸਿਮਰ ਸੁਖ ਪਾਵੋ ਕਲਰ ਕਲਸਤਨ ਮਹਾ ਮਿਟਾਵੋ ਸਿਮਰੋ ਜਸ ਬਿਸੰਪਰ ਏਕਾ ਨਾਮ ਜਪਤ ਅਗਨਤ ਅਨੇਕਾ ਵੇਦ ਪੁਰਾਨ ਸਿਮਰਿਤ ਸੁਦਾਖੀਰ ਕਿੰਨੇ ਰਾਮ ਨਾਮ ਇੱਕ ਆਖੀਰ ਕਿਨ ਕਾ ਇੱਕ ਜਿਸ ਜੀਅ ਬਸਾਵੈ ਤਾਂ ਕੀ ਮਹਿਮਾ ਗਨੀ ਨਾ ਆਵੈ ਕਾਖੀ ਏਕਾ ਦਰਸ ਤੋ ਹਾਰੋ ਨਾਨਕ ਓਨ ਸੰਗ ਮੋਹਾ ਉਧਾਰੋ ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ भगत जणा का मन विश्राम रहआव प्रभु कै सिमरन करा बना बसा प्रभु कै सिमरन दुख जमनसा प्रभु कै सिमरन काल परहरा प्रभु कै सिमरन दुश्मन टरा प्रभु सिमरत कुछ बिकन लाग्या प्रभु कै सिमरन अंधी न जाग्या प्रभु कै सिमरन पो नबे आपा प्रभु कै सिमरन दुख न संताप प्रभु कै सिमरन साधु कै संगा ਸਰਬਨਿਧਾਨ ਨਾਨਕਰ ਰੰਗ ਪ੍ਰਭ ਕੈ ਸਿਮਰਨ hrte ਸਿਧਨੋ ਨੀਧ ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ ਪ੍ਰਭ ਕੈ ਸਿਮਰਨ ਜਪਤ ਪਪੂਜਾ ਪ੍ਰਭ ਕੈ ਸਿਮਰਨ ਬਿਨ ਸਾਦੂ ਜਾ ਪ੍ਰਭ ਕੈ ਸਿਮਰਨ ਤੀਰਖ ਇਸ ਨਾਨੀ ਪ੍ਰਭ ਕੈ ਸਿਮਰਨ ਦਰਗਾਹ ਮਾਨੀ ਪ੍ਰਭ ਕੈ ਸਿਮਰਨ ਹੋਏ ਸੋ ਪਲਾ ਪ੍ਰਭ ਕੈ ਸਿਮਰਨ ਸੂਫਲ ਫਲਾ ਸੇ ਸਿਮਰ ਹੈ ਹਾ ਜੀ ਨੂੰ ਆਪ ਸਿਮਰ ਆਏ ਨਾਨਕ ਤਾਂ ਕਹਿਲਾ ਗੋ ਭਾਏ ਪ੍ਰਭ ਕਾ ਸਿਮਰਨ ਸਭ ਤੇ ਉਚਾ ਪ੍ਰਭ ਕਾ ਸਿਮਰਨ ਉਧਰੇ ਮੂਚਾ ਪ੍ਰਭ ਕਾ ਸਿਮਰਨ ਤ੍ਰਿਸ਼ਨਾ 부ਝਾ ਪ੍ਰਭ ਕਾ ਸਿਮਰਨ ਸਭ ਕੀ ਸੁਝਾ ਪ੍ਰਭ ਕਾ ਸਿਮਰਨ ਨਹੀਂ ਜਮੁ ਤਰਾਸਾ ਪ੍ਰਭ ਕਾ ਸਿਮਰਨ ਪੂਰਨ ਆਸਾ ਪ੍ਰਭ ਕਾ ਸਿਮਰਨ ਮਨ ਕੀ ਮਲ ਜਾਏ ਮੈਂ ਲਈ ਤਾਂ ਨਾਮ ਅਰਿੱਧਾ ਮਾਹਾਸਾ ਮਾਏ ਪ੍ਰਭ ਜੀ ਬਸ ਹਾਂ ਸਾਧ ਕੀ ਰਸਨਾ ਨਾਨਕ ਜਨ ਕਾ ਦਾਸਨ ਦਸਨਾ ਪ੍ਰਭ ਕੋ ਸਿਮਰ ਹਾਂ ਸੇ ਤਨਵੰਤੇ ਪ੍ਰਭ ਕੋ ਸਿਮਰ ਹਾਂ ਸੇ ਪਤਵੰਤੇ ਪ੍ਰਭ ਕੋ ਸਿਮਰ ਹਾਂ ਸੇ ਜਨ ਪਰਵਾਨ ਪ੍ਰਭ ਕੋ ਸਿਮਰ ਹਾਂ ਸੇ ਪੁਰਖ ਪ੍ਰਧਾਨ ਪ੍ਰਭ ਕੋ ਸਿਮਰ ਹਾਂ ਸੇ ਬੇਮੁਤਾਜੇ ਪ੍ਰਭ ਕੋ ਸਿਮਰ ਹਾਂ ਸੇ ਸਭ ਕੇ ਰਾਜੇ ਪ੍ਰਭ ਕੋ ਸਿਮਰ ਹਾਸੇ ਸੁਖਵਾਸੀ ਪ੍ਰਭ ਕੋ ਸਿਮਰ ਹਾਸਦਾ ਬੇਨਸੀ ਸਿਮਰਨ ਤੇ ਲਾਗੇ ਜਿਨਾਂ ਆਪ ਦੇ ਆਲਾ ਨਾਨਕ ਜਨ ਕੀ ਮੰਗਾਰ ਵਾਲਾ ਪ੍ਰਭ ਕੋ ਸਿਮਰਾਂ ਹਾ ਸੇ ਪ੍ਰਪਕਾਰੀ ਪ੍ਰਭ ਕੋ ਸਿਮਰਾਂ ਹਾ ਤਿੰਨ ਸੁਦ ਬਲੇ ਹਾਰੀ ਪ੍ਰਭ ਕੋ ਸਿਮਰਾਂ ਹਾ ਸੇ ਮੁਖ ਸੁਹਾਵੇ ਪ੍ਰਭ ਕੋ ਸਿਮਰਾਂ ਹਾ ਤਿੰਨ ਸੁਖ ਬਿ ਹਾਵਾਂ ਪ੍ਰਭ ਕੋ ਸਿਮਰਾਂ ਹਾ ਤਿੰਨ ਆਤਮ ਜੀਤਾ ਪ੍ਰਭ ਕੋ ਸਿਮਰਾਂ ਹਾ ਤਿੰਨ ਨਿਰਮਲ ਰੀਤਾ ਪ੍ਰਭ ਕੋ ਸਿਮਰਾਂ ਹਾ ਤਿੰਨ ਅਨੰਦ ਕਨੇਰੇ ਪ੍ਰਭ ਕੋ ਸਿਮਰਾਂ ਹਾ ਬਸ ਹਰਨੇਰੇ ਸੰਤ ਕ੍ਰਿਪਾ ਤੇ ਅੰਦੀਨ ਜਾਗ ਨਾਨਕ ਸਿਮਰਨ ਪੂਰਾ ਪਾਗ ਪ੍ਰਭ ਕਾ ਸਿਮਰਨ ਕਾਰਜ ਪੂਰੇ ਪ੍ਰਭ ਕਾ ਸਿਮਰਨ ਕਬ ਹੋ ਨਾ ਸ਼ੂਰੇ ਪ੍ਰਭ ਕਾ ਸਿਮਰਨ ਹਰ ਗੁਣ ਬਾਨੀ ਪ੍ਰਭ ਕਾ ਸਿਮਰਨ ਸਹਿਜ ਸਮਾਨੀ ਪ੍ਰਭ ਕਾ ਸਿਮਰਨ ਨਹਿ ਚਲ ਆਸਨ ਪ੍ਰਭ ਕਾ ਸਿਮਰਨ ਕਬਲ ਮੇਗਾਸਨ ਪ੍ਰਭ ਕਾ ਸਿਮਰਨ ਅਨਹਦ ਸ਼ੁਨਕਾਰ ਸੁਖ ਪ੍ਰਭ ਸਿਮਰਨ ਕਾਂਤ ਨਾ ਪਾਰ ਸਿਮਰਨ ਹੈ ਸੇ ਜਨ ਜਿਨ ਕੋ ਪ੍ਰਭ ਮੇ ਆ ਨਾਨਕ ਤਿਨ ਜਨ ਸਰਨੀ ਪਿਆ ਹਰ ਸਿਮਰਨ ਕਰ ਪਗਤ ਪ੍ਰਗਟ ਆਏ ਹਰ ਸਿਮਰਨ ਲਗ ਬੇਦੂ ਪਾਏ ਹਰ ਸਿਮਰਨ ਪੇ ਸਤਜਤੀ ਦਾਤੇ ਹਰ ਸਿਮਰਨ ਨੀਚ ਚਾਹ ਕੁੰਟ ਜਾਤੇ ਹਰ ਸਿਮਰਨ ਤਾਰੀ ਸਬ ਤਰਨਾ ਸਿਮਰ ਸਿਮਰ ਹਰ ਕਾਰਜ ਕਰਨਾ ਹਰ ਸਿਮਰਨ ਕੇ ਸਗਲ ਕਾਰਾ ਹਰ ਸਿਮਰਨ ਮੈਂ ਆਪ ਨਿਰੰਕਾਰਾ ਕਰ ਕਿਰਪਾ ਜਿਸੋ ਆਪ ਬੁਝਾਇਆ ਨਾਨਕ ਗੁਰਮੁਖ ਹਰ ਸਿਮਰਨ ਤਿਨ ਪਾਇਆ ਲੋਕ ਦਿਨ ਦਰਦ ਦੁਖ ਪੰਜਨਾ ਕਟਕਟ ਨਾਥ ਅਨਾਧ ਸਨ ਤੁਮਾਰੀ ਆਇਓ ਨਾਨਕ ਕੇ ਪ੍ਰਸਾਦ ਅਸ਼ਟਪਦੀ ਜਹ ਮਾਤ ਪਿਤਾ ਸੂਤ ਮੀਤ ਨ ਪਾਈ ਮਨੋਹਾ ਨਾਮ ਤੇ ਰਾਸੰਗ ਸਹਾਈ ਜਹ ਹਮਾਹਾਂ ਪੇ ਆਨ ਦੂਤ ਜਮਦਲਾ ਤਹ ਕੇਵਲ ਨਾਮ ਸੰਗ ਤੇ ਰਾਚਲਾ ਜਹ ਹਮੁਸਕਲ ਹੋਵੈ ਅਤਪਾਰੀ ਹਰ ਕੋ ਨਾਮ ਅਖਿਲ ਮਾ ਹੈ ਉਧਾਰੀ ਅਨੇਕ ਪੁਨਹ ਚਰਨ ਕਰਤ ਨਹੀਂ ਤਰਾ ਹਰ ਕੋ ਨਾਮ ਕੋਟ ਪਾਪ ਰਹਰਾ ਗੁਰਮੁਖ ਨਾਮ ਜਪੋ ਹੋ ਮਨ ਮੇਰੇ ਨਾਨਕ ਪਾਵੋ ਸੂਖ ਕਨੇਰੇ ਸਗੈ ਸ੍ਰਿਸ਼ਟੀ ਕੋ ਰਾਜਾ ਦੁਖੀਆ ਹਰ ਕਾ ਨਾਮ ਜਪਤ ਹੋਏ ਸੁਖੀਆ ਲਾਖ ਕਰੋੜੀ ਬੰਦਨਾ ਪਰ ਹਰ ਕਾ ਨਾਮ ਜਪਤ ਨਿਸਤਰਾ ਅਨੇਕ ਮਾਇਆ ਰੰਗ ਤੇਖਣਾ ਬੁਝਾਵੈ ਹਰ ਕਾ ਨਾਮ ਜਪਤ ਆਕਾਵੈ ਜੇ ਹਮਾਰਗ ਇਹੋ ਜਤ ਇਕੈਲਾ ਤਾ ਆਹ ਹਰ ਨਾਮ ਸੰਗ ਹੋਤ ਸੁਹੈਲਾ ਐਸਾ ਨਾਮ ਮਨ ਸਦਾ ਤੇਈਆ ਨਾਨਕ ਗੁਰਮੁਖ ਪਰਮਗਤ ਪਈਆ ਛੋਟਸ ਨਹੀਂ ਕੋਟ ਲਖਬਾਹੀ ਨਾਮ ਜਪਤ ਤਹ ਪਾਰ ਉਪਰਾਹੀ ਅਨੇਕ ਬਿਕਨ ਜਹ ਗਾਇ ਸੰਕਾਰਾ हर का नाम तत्काल उधारा अनेक जोन जन्मै मर जाम नाम पावै तश्राम हो मेला मल कब हो ना थोवै हर का नाम कोट पाप को वैसा नाम जप हो मन रंग नानक भाइया साध का संग तो है मार्ग के गने जा है ना कोसा हर का नाम ओहा तोसा ਜਹ ਭੈੜਾ ਮਹਾ ਅੰਧ ਗੁਬਾਰਾ ਹਰ ਕਾ ਨਾਮ ਸੰਗ ਉਜੀਆਰਾ ਜਹ ਪੰਥਾ ਤੇਰਾ ਕੋ ਨਾ ਸਿਝਾਨੂ ਹਰ ਕਾ ਨਾਮ ਤਹ ਨਾਲ ਪਛਾਨੂ ਜਹ ਮਹਾ ਪਿਆਨ ਤਪਤ ਬਹੁ ਕਾਮ तहा हरके नाम की तुम ऊपर शाम जहा रेखा मन तुझ आ करखा तहन नानक हर हर अमृत वरखा भगत जना की बर्तन नाम संत जना कै मन बिराम हरका नाम दास की ओट हरका नाम उधर जन कोट हर जस करत संत दिन रात हर हर ओखद साधक माता हर जन का हर नाम निधान पार ब्रह्म जनकिनो दान

ਹਰ ਕਾ ਨਾਮ ਜਨਕੋ ਮੁਕਤ ਜੁਗਤ ਹਰ ਕਾ ਨਾਮ ਜਨਕੋ ਤ੍ਰਿਪਤ ਪੁਗਤ ਹਰ ਕਾ ਨਾਮ ਜਨਕਾ ਰੂਪ ਰੰਗਾ ਹਰ ਨਾਮ ਜਪਤ ਕਬ ਪਰਾ ਨਾ ਪੰਗਾ ਹਰ ਕਾ ਨਾਮ ਜਨਕੀ ਵੁੜੇ ਆਈ ਹਰ ਕਾ ਨਾਮ ਜਨ ਸੋਭਾ ਭਾਈ ਹਰ ਕਾ ਨਾਮ ਜਨਕੋ ਪੋਗ ਜੋਗ ਹਰ ਨਾਮ ਜਪਤ ਕਛ ਨਾ ਹਾਂ ਬੇ ਹੋਗ ਜਨ ਲਾਤਾ ਹਰ ਨਾਮ ਕੀ ਸੇਵਾ ਨਾਨਕ ਪੂਜਾ ਹਰ ਹਰ ਦੇਵਾ ਹਰ ਹਰ ਜਨਕ ਐ ਮਾਲ ਖਜ਼ੀਨਾ ਹਰ ਤਨ ਜਨ ਕੋ ਆਪ ਪ੍ਰਭ ਦਿਨਾ ਹਰ ਹਰ ਜਨ ਕੈ ਓਟ ਸਤਾਨੀ ਹਰ ਪ੍ਰਤਾਪ ਜਨ ਅਵਰ ਨ ਜਾਣੀ ਉਹ ਤੇ ਪੋਤ jana har har satate sone samadhan naam ra samate aate aate pahar jana har har jap har ka bhagat pragat nahi shap har ki bhagat mukt baho kare nanak jansang kehte tar par jata e ho har ko naam काम तेन हर हर गुण गामा सब ते उत्तम हर की कथा नाम सुनत दर्द दुख लैता नाम की महिमा संत री दिवसाए संत पर ताप दूरत सब नसा संत का संग बड़ पग पा गी पैया संत की सेवा नाम ते आईया नाम तुलक जो अवना होए नानक गुरमुख ना भावा जण कोए श्लोक बहुत शास्त्र बहुत सिमरती पे खेस रणडोल पूजा नाही हर हरए नानक नाम अमोल अष्टपदी जाप ताप ज्ञान सब ध्यान खट शास्त्र सिमृत बखान जोग बे आशा कर्म तरम क्रिया सगले त्याग बिन मथे फिरेया अनेक प्रकार किए बहोत जतना पुण्य दान हममे बहोत न शरीर कटाए हमै कर राती वरत नेम करा बहोत पाती नहीं तुल राम नाम विचार नानक गुरमुख नाम जपिया एक बार नौ खंड प्रथमी फिरा चिर जीवा महा उदास तपिसर थीवा अगन महा हमत प्राण अनेक असव है वर पुदान ने ओली कर बहु आसन जान मार्ग संजम अत साधना नेमक नेमक कर शरीर कटावा ਟੋਪੀ ਹੋ ਮੈਂ ਮੈਲ ਨਾ ਜਾਵਾ ਹਰ ਕੇ ਨਾਮ ਸਮਰਤ ਕਚਨਾਹ ਨਾਨਕ ਗੁਰਮੁਖੋ ਨਾਮ ਜਪਤ ਗਤ ਪਾਹ ਮਨ ਕਾਮਨਾ ਤੀਰਥ ਦੇਹ ਛੂਟਾ ਗਰਭ ਗੁਮਾਨ ਨਾਮਨ ਤੇ ਹੂਟਾ ਸੋਚ ਕਰਾ ਦਿਨ ਅਰ ਰਾਤ ਮਨ ਕੀ ਮੈਲ ਨਾ ਤਨ ਤੇ ਜਾਤ ਈਸ ਦੇਹੀ ਕੋ ਬਹੁ ਸਾਧਨਾ ਕਰਾ ਮਨ ਤੇ ਕਬੂ ਨਾ ਵਿਖਿਆ ਟਰਾ ਜਲ ਤੋ ਵਬ ਹੋ ਦੇਹ ਅਨੀਤ ਸੁਧ ਕਹਾ ਹੋਏ ਕਾਚੀ ਪੀਤ ਮਨ ਹਰ ਕੇ ਨਾਮ ਕੀ ਮਹਿਮਾ ਉਚ ਨਾਨਕ ਨਾਮ ਉਧਰ ਪਤਿਤ ਬਹੁ ਮੂਚ ਬਹੁਤ ਸਿਆਨ ਨਾ ਭਜਮ ਕਾ ਭੋ ਬਿਆਪਾ ਅਨੇਕ ਜਤਨ ਕਰ ਤ੍ਰਿਸ਼ਨ ਨਾ ਥਰਾਪਾ ਪੇਖ ਅਨੇਕ ਅਗਨ ਨਹੀਂ ਬੂਝਾ ਕੋਟ ਉਪਾਵ ਦਰਗਾਹ ਨਹੀਂ ਸੀ ਜਾ ਛੋਟ ਸਨਾਹੀ ਊਪ ਪਿਆਲਾ ਮੋਹਾ ਬਿਆਪ ਹੈ ਮਾਇਆ ਜਾਲ ਅਵਰ ਕਰਤੂਤ ਸਗਲੀ ਜਮਡਾਨਾ ਗੋਵਿੰਦ ਭਜਨਾ ਬਿਲਤਿਲ ਨਹੀਂ ਮਾਨਾ ਹਰ ਕਾ ਨਾਮ ਜਬ ਤ ਦੁੱਖ ਜਾਏ ਨਾਨਕ ਬੋਲਾ ਸਜ ਸੁਭਾਏ ਚਾਰ ਪਦਾਰਥ ਜੇ ਕੋ ਮੰਗਿਆ ਸਾਧ ਜਨ ਕੀ ਸੇਵਾ ਲਗਿਆ ਜੇ ਕੋ ਆਪਣਾ ਦੁੱਖ ਮਿਟਾਵੈ ਹਰ ਹਰ ਨਾਮ ਰਿਦੈ ਸਦਗਾਵੈ ਜੇ ਕੋ ਆਪਣੀ ਸੋਭਾ ਲੋਰਾ ਸਾ ਸੰਗ ਇਹ ਮੈਸ਼ੋਰਾ ਜੇ ਕੋ ਜਨਮ ਮਰਨ ਤੇ ਡਰੈ ਸਾਧ ਜਨ ਕੀ ਸਰਣੀ ਪਰੈ ਜਿਸ ਜਨ ਕੋ ਪ੍ਰਭ ਦਰਸ ਪੇ ਆਸਾ ਨਾਨਕ ਤਾਂ ਕੈਬਲ ਬਲਜਾਸਾ ਸਗਲ ਪੂਰਕ ਮਹਾਂਪੁਰਖ ਪ੍ਰਧਾਨ ਸਾ ਸੰਗ ਜਾ ਕਾ ਮਿਟਾ ਅਭਿਮਾਨ ਆਪਸ ਕੋ ਜੋ ਜਾਣਾ ਨੀਚਾ ਸੋ ਗਨੀਆਂ ਸਭ ਤੇ ਉੱਚਾ ਜਾ ਕਾਮਨ ਹੋਏ ਸਗਲ ਕੀ ਰੀਨਾ ਹਰ ਹਰ ਨਾਮ ਤਿੰਕਟ ਕਟ ਚੀਨਾ ਮਨੋ ਪੁੰਨੇ ਤੇ ਬੂਰਾ ਮਿਟਾਣਾ ਪੇਖੈ ਸਗਲ ਸ੍ਰਿਸ਼ਟ ਸਾਜਨਾ सुख दुख जणा समदृश्ते ता नानक पाप पूण नहीं लेपा निर्धन को तन तेरो नाऊ नी ठावे को नाऊ तेरा ठाओ नी माने को प्रभु तेरो मान सगल कटा को देवो दान कर्ण करावन हार स्वामी सगल कटा के अंतर जामी अपनी कथा मीत जानो आपे आपन संग आप प्रभु आते तो मरी उस्ता तुम ते होए नानक और न जान न सको ਸਰਬਤਹ ਰਾਮ ਮਹਾ ਸ਼੍ਰੇਸ਼ਟ ਰਾਮ ਅਰ ਕੋ ਨਾਮ ਜਪ ਨਿਰਮਲ ਕਾਮ ਸਗਲ ਕਰੀਆ ਮਹਾ ਉਤਮ ਕੇ ਰਿਆ ਸਾਧ ਸੰਗ ਦੁਰਮਤ ਮਲਹਿ ਰਿਆ ਸਗਲ ਉਦਮ ਮਹਾ ਉਦਮ ਪਲਾ ਹਰ ਕਾ ਨਾਮ ਜਪੋ ਜੀਏ ਸਦਾ ਸਗਲ ਬਾਣੀ ਮਹ ਅੰਮ੍ਰਿਤ ਬਾਣੀ ਅਰ ਕੋ ਜੈ ਸੋਨਾਰ ਸੰਬਖਾਨੀ ਸਗਲ ਧਾਨ ਤੇ ਉਹ ਉਤਮ ਧਾਨ ਨਾਨਕ ਜੀ ਹ ਕਟ ਵਸਾ ਹਰ ਨਾਮ लोक निर्गुण आर आर सो प्रभ सदा अष्टपदी रख के गुण चेत प्राणी कवन मूल कवन दृष्टानी जिन तू गारिया गर्भ अगन महा जिन्हें उबारिया बार बीव सदा तुझे पया रूत परजोबन भोजन सुख सूद पे प्या उपर साख सैन मुख पे आओ बैठ को दैन एहो निर्गुण गोणक छूं ना भुजा बकस ले हो तो नानक सीजा जिहे प्रसाद तर ऊपर सुख बसहा सूत परात अमित बेता संग हसहा जेह प्रसाद पीवे शीतल जला सुखदाई पवन पावक अमूला जेह प्रसाद पोग सब रसा सगले समगरी संग साद बसा दिनै आस्ते पावे करन नेत्र रसना तिसहा ਤੇ ਆਗਾ ਅਵਰ ਸੰਗਰਚਨਾ ਆਸੇ ਦੋਖ ਮੂੜ ਅੰਧ ਭੇ ਆਪੇ ਨਾਨਕ ਕਾੜ ਲੇ ਹੋ ਪ੍ਰਭ ਆਪੇ ਆਦ ਅੰਤ ਜੋ ਰੱਖਣ ਹਾਰ ਤਿਸ ਸਿਓ ਪ੍ਰੀਤ ਨ ਕਰਗਵਾਰ ਜਾਕੀ ਸੇਵਾ ਨਮ ਨਿਧ ਭਾਵੈ ਤਾਂ ਸਿਓ ਮੂੜਾ ਮਨ ਨਹੀਂ ਲਾਵੈ ਜੋ ਠਾਕੁਰ ਸਤ ਸਦਾ ਹਜੂਰੇ ਤਾਂ ਕੋ ਅੰਧਾ ਜਾਣ ਤ ਦੂਰ ਹੈ ਜਾਕੀਟ ਹੈ ਲੈ ਪਾਵੈ ਦਰਗਾਹ ਮਾਨ ਤਿੱਕਿਸਾ ਹੈ ਵੀ ਸਾਰਾ ਮੁਕਤ ਅਜਾਨ ਸਦਾ ਸਦਾ ਇਹੋ ਭੁੱਲਣ ਹਾਰ ਨਾਨਕ ਰਖਨ ਹਾਰ ਅਪਾਰ ਰਤਨ ਤੇ ਆਗ ਕੋਲੀ ਸੰਗ ਰਚਾ ਸਾਚ ਛੋੜ ਝੂਠ ਸੰਗ ਮਚਾ ਜੋ ਛੜਨਾ ਸੋ ਅਸਥਿਰ ਕਰ ਮਾਨਾ ਜੋ ਹੋਵਨ ਸੋ ਦੂਰ ਪਰਾਨਾ ਛੋੜ ਜਾਏ ਤਿਸ ਕਾ ਸ਼ਰਮ ਕਰਾ ਸੰਗ ਸਹਾਈ ਤਿਸ ਪਰ ਹਰ ਚੰਦਨ ਲੇਪ ਉਤਾਰਾ ਤੋਏ ਗਰ ਤਬ ਪ੍ਰੀਤ ਪਚਮ ਸੰਗ ਹੋਏ ਅੰਧ ਕੂਪ ਮਹਾਪਤੀਤ ਵੀ ਕਰਾਲ ਨਾਨਕ ਕਾੜ ਲੇ ਹੋ ਪ੍ਰਭ ਦੇਯਾਲ ਕਰ ਤੂ ਤੇ ਪਸੂ ਕੀ ਮਨ ਜਾਤ ਲੋਕ ਪਚਾਰਾ ਕਰਾ ਦਿਨ ਰਾਤ ਬਾਹਰ ਵੇਖ ਅੰਦਰ ਮਲਮਾਇਆ ਸੋ ਪਸਨਾ ਹੈ ਕਚ ਕਰਾ ਸਪਾਇਆ ਬਾਹਰ ਗਿਆਨ ਧਿਆਨ ਇਸਨਾਨ ਅੰਤਰ ਵਿਆਪਾ ਲੋਭ ਸੁਹਾਨ ਅੰਤਰ ਅਗਨ ਬਾਹਰ ਕਨ ਸੁਆਹ ਗਲ ਪਾਥਰ ਕਾసే ਤਰ ਅਥਾ ਜਾ ਕੇ ਅੰਤਰ ਬਚਾ ਪ੍ਰਭ ਆਪ ਨਾਨਕ ਤੇ ਜਨ ਸਹਿਜ ਸਮਾਤ ਅਸ ਨੂੰ ਅੰਧਾ ਕੈਸੇ ਮਾਰਗ ਪਾਵੈ ਕਰਗ ਹਲੇ ਹੋ ਓਢਣੀ ਬਹਾਵੈ ਕਹਾ 부ਝਰਤ 부ਝਾ ਡੋਰਾ ष कहिया तो समझ पोरा कहा भी सन पद गावै गुंग जतन करा तो पी सुर पंग कह पिंगुल पर्वत पर पवन नहीं हो ओहा उस गवन करतार करुणा मैं दिन बेंती करा नानक तुमरी कृपा तरा सो आवे ना चीत जो ਬੈ ਰਾਈ ਤਾਂ ਸੋ ਪ੍ਰੀਤ ਬਲੂਆ ਕੇ ਗ੍ਰਿਹਪੀਤਰ ਬਸਾਇ ਆਨੰਦ ਕੇ ਲਾਇ ਮਾਇਆ ਰੰਗ ਰਸਾ ਜੀੜੇ ਕਰ ਮਾਨਾ ਮਨਹਾ ਪ੍ਰੀਤ ਕਾਲਨ ਆਵਾ ਮੂੜੇ ਚੀਤ ਬੈਰ ਵਿਰੋਧ ਕਾਮ ਕ੍ਰੋਧ ਮੋਹ ਝੂਠ ਵੀ ਕਾਰ ਮਹਾ ਲੋਭ ਤ੍ਰੋਹ ਐ ਆਹੂ ਜੁਗਤਿ ਬੇਹਾਨੇ ਕਈ ਜਨਮ ਨਾਨਕ ਰਖ ਲੈ ਹੋ ਆਪਨ ਕਰ ਕਰਮ ਤੂ ਠਾਕੁਰ ਤੁਮ ਪਹਿ ਅਰਦਾਸ ਜੀਓ ਪਿੰਡ ਸਭ ਤੇਰੀ ਰਾਸ ਤੁਮ ਮਾ ਤੇ ਪਿਤਾ ਹਮ ਬਾਰਕ ਤੇਰੇ tumri kripa mahasukh kane re koi na janna hai tumra ant uche te ucha pagavant sagal samagri tumra sutra tari tumte hoye so agyakari tumri gatmit tumhi jani nanak das sada qurbani ਸ਼ਲੋਕ ਦੇਨਹਾਰ ਪ੍ਰਭ ਛੋੜ ਕੈ ਲਾਗੇ ਆਨ ਸੁਆਏ ਨਾਨਕ ਕਾਹੂ ਨਾ ਸੀਜੀ ਬਿਨ ਨਾਵਾ ਪਤ ਜਾਏ ਅਸ਼ਟਪਦੀ ਦਸ ਬਸਤੂ ਲੈ ਪਾਛਾ ਪਾਵਿਆ ਇਕ ਬਸਤ ਕਾਰਨ ਵੀ ਖੋਟ ਗਵਾਵਾ ਇਕ ਪੀ ਨਾ ਦੇ ਦਸ ਪੀ ਹਿਰਲੇ ਤੋ ਮੂੜਾ ਕਹੋ ਕਹਾ ਕਰੇ ਜਿਸ ਠਾਕੁਰ ਸਿਓ ਨਾਹੀ ਚਾਰਾ ਤਾਂ ਕੋ ਕੀ ਜਾ ਸਦ ਨਮਸਕਾਰਾ ਜਾ ਕੈ ਮਨ ਲਾਗਾ ਪ੍ਰਮੇਠਾ ਸਰਬ ਸੁਖਤਾਉ ਮਨ ਬੋਠਾ ਜਿਸ ਜਾਨਾ ਆਪਣਾ ਹੁਕਮ ਮਨਾਇਆ ਸਰਬ ਥੋਕ ਨਾਨਕ ਤਿ ਨ ਪਾਇਆ ਅਗਨਤ ਸਾਹੋ ਆਪਣੀ ਦੇਰਾਸ ਖਾਤ ਪੀਤ ਵਰਤਾ ਅਨੰਤ ਉਲਾਸ ਆਪੁਨੀ ਆਮਾਨ ਕਚ ਬਹੁਤ ਸਾਹੋ ਲੈ ਅਗਿਆਨੀ ਮਨ ਰੋਸ ਕਰੇ ਆਪਣੀ ਪਰਤੀਤ ਆਪ ਹੀ ਖੋਵਾ ਬਹੋਰ उसका विश्वास न वह जिसकी बसत तिस आग्या राख प्रभ की आग्या मान माथ उस ते चौकत कराने हाल नानक साहिब सदा देल ਨੇਕਾ ਪਾਤਾ ਮਾਇਆ ਕੇ ਹੇਤ ਸਰ ਪਰ ਹੋਤ ਜਨ ਅਨੇਤ ਬੀਰਖ ਕੀ ਛਾਇਆ ਸਿਓ ਰੰਗ ਲਾਵੈ ਓਹੋ ਬੀਨੁ ਸਾ ਓਹੋ ਮਨ ਪਛੁਤਾਵੈ ਜੋ ਦਿਸਾ ਸੋ ਚਲਨ ਹਾਰ ਲਪਟੇ ਹੋ ਰਹੇ ਤਾ ਅੰਧ ਅੰਧਾਰ ਬਟਾਓ ਸਿਓ ਜੋ ਲਾਵੈ ਨੇ ਹਾਂ ਤਾ ਕੋ ਹਾਥ ਨ ਆਵੈ ਕੇਹਾ ਮਨ ਹਰ ਕੇ ਨਾਮ ਕੀ ਪ੍ਰੀਤ ਸੁਖ ਦਾਈ ਕਰ ਕਿਰਪਾ ਨਾਨਕ ਆਪਲੇ ਮਿਥਿਆ ਤਨ ਤਨ कुटुंब ਸਭਾਇਆ ਮਿਥਿਆ ਹੋ ਮਮਤਾ ਮਾਇਆ ਮਿਥਿਆ ਰਾਜ ਜੋਬਨ ਤਨਮਾਲ ਮਿਥਿਆ ਕਾਮ ਕ੍ਰੋਧ ਵੀ ਕਰਾਲ ਮਿਥਿਆ ਰਥ ਹਸਤੀ ਅਸਵ ਬਸਰਤਾ ਮਿਥਿਆ ਰੰਗ ਸੰਗਮ ਮਾਇਆ ਪੇਖਸਤਾ ਮਿਥਿਆ ਤਰੋ ਹੋ ਮੋਹ ਅਭਿਮਾਨ ਮਿਥਿਆ ਪਸੂ ਪਰਕਰਤ ਗੋਮਾਨ ਅਸਿਰ ਭਗਤ ਸਾਧਕੀ ਸਰਣਾ ਨਾਨਕ ਜਪ ਜਪ ਜੀਵਾ ਹਰ ਕੇ ਚਰਨ ਮਿੱਥਿਆ ਸਰਾਵਨ ਪਰ ਨਿੰਦਾ ਸੁਣਿਆ ਮਿੱਥਿਆ ਹਸਤ ਪਰ ਦਰਬ ਕੋ ਹਿਰਾ ਮਿੱਥਿਆ ਨੇਤਰ ਪੇਤਰ ਪਰ ਤ੍ਰਿਯ ਰੂਪਾਦ ਮਿੱਥਿਆ ਰਸਨਾ ਭੋਜਨ ਅਨਸਵਾਦ ਮਿੱਥਿਆ ਚਰਨ ਪਰ ਵਿਕਰਾ ਵਿਕਾਰ ਤੋਤਾਵ ਹੈ ਮਿੱਥਿਆ ਮਨ ਪਰ ਲੋਭ ਲੁਭਾਵ ਹੈ मिथिया तन नहीं पुपकारा मिथिया बस लेत भी कारा बिन बूझे मिथिया सब पे सफल देह नायन का हर नाम ले बिरथी साकत की यार जा साच बिना कह होवत सूचा बिरथा नाम बिना तन अंध मुखोगावत ताके दुर्गंध ਬਿਨ ਸਿਮਰਨ ਨੰਦਨ ਰਾਨ ਦੇ ਬ੍ਰਿਤਾ ਵੀ ਹਾਏ ਮੇਕਬਿਨਾ ਜਿਉ ਖੇਤੀ ਜਾਏ ਗੋਵਿੰਦ ਭਜਨ ਬਿਨ ਬ੍ਰਿਤੇ ਸਭ ਕਾਮ ਜਿਉ ਕਿਰਪਾ ਨ ਕਿਰਾਰਦ ਧਾਮ ਤਨ ਤਨ ਤੇ ਜਨ ਜੀਹ ਕਟ ਬਸਿਓ ਹਰ ਨਾ ਨਾਨਕ ਤੰ ਕੈ ਬਲ ਬਲ ਜਾਉ ਰਹਿਤ ਅਵਰ ਕਛ ਅਵਰ ਕਮਾਵਤ ਐਮਨ ਨਹੀਂ ਪਈਤਾ ਮੁਖੋ ਗੰਡ ਲਾਵਤ ਜਾਨਨ ਹਾਰ ਪਰੂ ਬੂ ਪਰ ਵੀਨਾ ਬਾਹਰ ਪੇਖ ਨਾ ਕਾਹੂ ਪੀ ਈਨਾ ਅਵਰ ਉਪਦੇਸ਼ ਆਪਨਾ ਕਰ ਆਵਤ ਜਾਵਤ ਜਨਮ ਹੈ ਮਰਾ ਜਿਸ ਕਾ ਅੰਤਰ ਬਚਾ ਨਿਰੰਕਾਰ ਤਿਸ सिख तरह संसार जो तुम पाने तिना प्रभ जाता नानक उन जिन चरण परा करो बेनति पर ब्रह्म अपना किया है माना, आप है आप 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 करतनी बेरा किसा दूर जनावत किसा बुझावत नेरा उपाव सगल ते रह जाना आत्म की रहत जिस तिस ले लड़ लाए तान तरंतर रहे समाए ਸੋ ਸੇਵਕ ਜਿਸ ਕੇ ਰਹਾ ਪਾਤਰੀ ਨੀਮਖ ਨੀਮਖ ਜਪਣਾ ਨਾਨਕ ਹਰੀ